ਦੋ ਹਜ਼ਾਰ ਪੱਚੀ ਪਿਛਲੇ ਦੋ ਚਾਰ ਮਹੀਨੇ ਲੰਘ ਗਏ ਆ, ਤਾਂ ਹੁਣ ਜਿਵੇਂ ਅਪ੍ਰੈਲ ਦੇ ਵਿੱਚ ਆਪਾਂ ਬੈਠੇ ਆ, ਨੈਕਸਟ ਇੱਕ ਦੋ ਮਹੀਨਾ ਸਟੂਡੈਂਟ ਨੇ ਬਹੁਤ ਜ਼ਿਆਦਾ ਰਸ਼ ਵੀ ਹੋ ਸਕਦਾ ਹੈ, ਕਿਉਂਕਿ ਸਟੂਡੈਂਟ ਨਿਕਲਣਗੇ ਜਿਵੇਂ ਪਲੱਸ ਟੂ ਦਾ ਰਿਜ਼ਲਟ ਆਉਂਦਾ ਹੈ ਨਾ। ਕਿਹੜੀ ਕੰਟਰੀ ਦਾ ਸਕਸੈਸ ਰੇਟ ਹੈ ਜਿਹੜਾ ਇਸ ਟਾਈਮ ਅੱਛਾ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ? ਕਿਉਂਕਿ ਪਿੱਛੇ ਆਪਾਂ ਗੱਲ ਕੀਤੀ ਵੀ canada ਵੀ ਵੀਜ਼ੇ ਨਹੀਂ ਦੇ ਰਿਹਾ, ਯੂ ਐਸ ਵੀ ਇੰਟਰਵਿਊ ਲੈ ਰਿਹਾ ਹੈ ਨਾ, ਉਸ ਦੇ ਵਿੱਚ ਵੀ ਕਾਫੀ ਜ਼ਿਆਦਾ ਸਟੂਡੈਂਟ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਵੀ ਘੱਟ ਵੀਜ਼ਾ ਆ ਰਹੇ ਆ। ਕੀ ਲੱਗਦਾ ਕਿਹੜੀ ਕੰਟਰੀ ਦਾ ਸਕਸੈਸ ਰੇਟ ਜ਼ਿਆਦਾ ਇਸ ਟਾਈਮ?
ਭਾਜੀ, ਇਸ ਟਾਈਮ ਜੇਕਰ ਮੈਂ ਗੱਲ ਕਰਦਾ ਨਾ, ਯੂਕੇ ਦਾ ਸਕਸੈਸ ਰੇਟ ਆਲਮੋਸਟ ਹੰਡਰਡ ਪਰਸੈਂਟ ਚੱਲਦਾ ਪਿਆ ਕਿ ਜਿੰਨੇ ਵੀ ਐਪਲੀਕੇਸ਼ਨਸ ਈਐਸਐਸ ਗਲੋਬਲ ਨੇ ਲਿੱਤੀਆਂ ਤੇ ਜਿੰਨੇ ਵੀ ਫਾਈਲ ਸਾਡੀ ਐਮਬੈਸੀ ਵਿੱਚ ਲੱਗੀ ਆ, ਅੱਜ ਦੀ ਡੇਟ 'ਚ ਕਿਸੇ ਬੱਚੇ ਦੀ ਕੋਈ ਰਿਜੈਕਸ਼ਨ ਨਹੀਂ ਆ। ਹੰਡਰਡ ਪਰਸੈਂਟ ਸਾਡਾ ਸਕਸੈਸ ਰੇਟ ਚੱਲਦਾ ਪਿਆ। ਜੇਕਰ ਮੈਂ australia ਦੀ ਭਾਜੀ ਗੱਲ ਕਰ ਲਵਾਂ ਨਾ, ਫਰਵਰੀ ਇਨਟੇਕ ਵਿੱਚ ਜਿੰਨੇ ਵੀ ਆਪਾਂ ਵੀਜ਼ੇ ਅਪਲਾਈ ਕੀਤੇ ਸੀਗੇ, ਨੱਬੇ ਪਰਸੈਂਟ ਸਾਡਾ ਸਕਸੈਸ ਰੇਟ ਰਿਹਾ। ਆਲਮੋਸਟ ਸਾਰੇ ਵੀਜ਼ੇ ਆਪਾਂ ਲਿੱਤੇ ਹੈਗੇ ਆ। ਹਾਂ, ਜਿਨ੍ਹਾਂ ਦੇ ਬੱਚਿਆਂ ਦੇ ਡੈਫਰ ਹੋ ਗਏ ਜਾਂ ਹਜੇ ਕੁਝ ਫਾਈਲਾਂ ਨਹੀਂ ਪਈਆਂ, ਉਹ ਜੁਲਾਈ ਇਨਟੇਕ ਵਿੱਚ ਫਾਈਲਸ ਲੱਗਦੀਆਂ ਪਈਆਂ। ਐਂਡ ਉਮੀਦ ਪੂਰੀ ਹੈ ਕਿ ਜਿਹੜੇ ਬੱਚੇ ਇਸ ਟਾਈਮ australia ਅਪਲਾਈ ਕਰ ਰਹੇ ਆ, ਜੇਕਰ ਤਾਂ ਉਹ ਸਾਰੀ ਰਿਕੁਆਇਰਮੈਂਟ ਪੂਰੀ ਕਰ ਰਹੇ ਆ, ਉਹਨਾਂ ਦੇ visa ਚਾਂਸਸ ਬਹੁਤ ਵਧੀਆ ਹੈਗੇ ਆ। ਐਂਡ ਰਿਜੈਕਸ਼ਨ ਦਾ ਇਸ ਟਾਈਮ ਕੋਈ ਵੀ ਉਮੀਦ ਨਜ਼ਰ ਨਹੀਂ ਆ ਰਹੀ ਹੈ ਕਿ ਉਮੀਦ ਸਾਨੂੰ ਪੂਰੀ ਪੂਰੀ ਹੈ ਕਿ ਜਿਹੜੇ ਬੱਚੇ ਇਸ ਟਾਈਮ australia ਵੀ ਅਪਲਾਈ ਕਰਦੇ ਪਏ ਆ, ਉਹਨਾਂ ਸਭ ਦੇ ਸੁਪਨੇ ਪੂਰੇ ਹੋਣਗੇ ਤੇ ਸਾਰਿਆਂ ਦੇ ਵੀਜ਼ੇ ਲੱਗਣਗੇ।
ਹੂੰ ਤੁਸੀਂ australia ਦੀ ਗੱਲ ਕੀਤੀ ਹੈ ਹੁਣੇ ਭਾਜੀ, ਦੋ ਹਜ਼ਾਰ ਪੱਚੀ ਵਾਲਿਆਂ ਦੇ ਵੀ ਜਿਵੇਂ ਰਿਜ਼ਲਟ ਆ ਗਏ ਤਾਂ ਹੋ ਸਕਦਾ ਆਈਲੈਟਸ ਕਰਕੇ ਉਹ ਵੀ ਆ ਜਾਣ, ਪਰ ਚੌਵੀ ਵਾਲਿਆਂ ਦੇ ਲਈ ਕੋਈ, ਪਹਿਲਾਂ ਆਪਾਂ ਜੁਲਾਈ ਇਨਟੇਕ ਦੀ ਡਿਸਕਸ ਕੀਤਾ ਸੀ ਲਾਸਟ ਸ਼ੋਅ ਦੇ ਵਿੱਚ, ਤੇ ਕੀ ਜੁਲਾਈ ਇਨਟੇਕ ਦੇ ਲਈ ਹਜੇ ਕੋਈ ਸਮਾਂ ਹੈਗਾ ਜੇ ਕੋਈ ਅਪਲਾਈ ਕਰਨਾ ਚਾਹੁੰਦਾ, ਦੋ ਹਜ਼ਾਰ ਚੌਵੀ ਪਾਸ ਆਊਟ ਹੈ ਜਿਹੜਾ australia ਦੇ ਲਈ ਖਾਸ ਤੌਰ ਤੇ?
ਭਾਜੀ, ਜੁਲਾਈ ਇਨਟੇਕ ਦੇ ਲਈ ਮੋਸਟ ਆਫ the universities ਜਿਹੜੀ ਹੈਗੀ, ਕੁਝ ਕੇ ਯੂਨੀਵਰਸਿਟੀਆਂ ਨੇ ਆਪਣੀ ਐਡਮਿਸ਼ਨ ਕਲੋਜ਼ ਕਰਤੀ ਹੈ ਤੇ ਕੁਝ ਕੇ ਯੂਨੀਵਰਸਿਟੀਆਂ ਨੇ ਤੀਹ ਅਪ੍ਰੈਲ ਤੱਕ ਡੈਡਲਾਈਨ ਦਿੱਤੀ ਹੈ ਕਿ ਜੇਕਰ ਤੁਸੀਂ ਤੀਹ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਆਪਣੀ ਐਪਲੀਕੇਸ਼ਨ ਅਪਲਾਈ ਕਰਦੇ ਹੋ, then ਤੁਹਾਨੂੰ ਜੁਲਾਈ ਇਨਟੇਕ ਮਿਲ ਜਾਏਗਾ। ਬਟ ਭਾਜੀ, ਮੈਂ ਇੱਕ ਗੱਲ ਹੋਰ ਕਲੀਅਰ ਕਰ ਦਿੰਦਾ, ਰਾਈਟ now ਸਾਨੂੰ ਹਜੇ ਵੀ ਇਨਕੁਆਇਰੀਜ਼ ਐਂਡ ਕਾਲਸ ਬੱਚਿਆਂ ਦੀ ਆਂਦੀਆਂ ਕਿ ਭਾਜੀ ਬਾਰ੍ਹਵੀਂ ਦੋ ਹਜ਼ਾਰ ਚੌਵੀ ਚ ਕੀਤੀ ਹੈ ਤੇ australia ਜਾਣਾ ਚਾਹੁੰਦੇ ਆ ਤੇ ਸਿਡਨੀ ਜਾਣਾ ਜਾਂ ਮੈਲਬਨ, ਕਿਤੇ ਹੋਰ ਨਹੀਂ ਜਾਣਾ। ਮੈਂ ਨਾ ਹਰ ਵਾਰੀ ਸਟੂਡੈਂਟਸ ਨੂੰ ਇੱਕੋ ਰਿਕੁਐਸਟ ਕਰਦਾ ਹੁੰਦਾ ਕਿ ਭਾਜੀ, ਜੇਕਰ australia ਦਾ visa ਅਪਲਾਈ ਕਰਨਾ ਚਾਹੁੰਦੇ ਹੋ ਨਾ, australia ਨੂੰ australia ਰਹਿਣ ਦਿਓ, ਉਹਨੂੰ ਪਲੀਜ਼ ਕਿਸੇ ਸ਼ਹਿਰ 'ਚ ਨਾ ਵੰਡੋ, because as of now universities ਬਹੁਤ ਲਿਮਿਟਡ ਰਹਿ ਚੁੱਕੀਆਂ, ਸੀਟਾਂ ਬਹੁਤ ਘੱਟ ਰਹਿ ਚੁੱਕੀਆਂ। ਸੋ ਜੇਕਰ ਤੁਸੀਂ ਬਾਰ੍ਹਵੀਂ ਦੋ ਹਜ਼ਾਰ ਚੌਵੀ 'ਚ ਕੀਤੀ ਹੈ ਐਂਡ ਜੇਕਰ australia ਜਾਣਾ ਚਾਹੁੰਦੇ ਹੋ, ਉਹਨੂੰ australia ਦਾ visa ਲੈ ਕੇ ਸਮਝੋ, ਨਾ ਕਿ ਸਿਡਨੀ, ਮੈਲਬਨ ਜਾਂ ਬ੍ਰਿਸਬੇਨ ਦਾ visa ਲੈ ਕੇ ਸੋਚੋ। ਕਿਉਂਕਿ ਇਸ ਟਾਈਮ ਕੀ ਹੈ ਕਿ ਜੋ ਤੁਹਾਡੀ ਪ੍ਰੋਫਾਈਲ ਹੈ, ਜੋ ਤੁਹਾਡੇ ਪਰਿਵਾਰ ਦੇ ਆਮਦਨ ਦੇ ਹਾਲਾਤ ਹੈ, ਜੋ ਤੁਹਾਡੇ ਕੋਲ ਪਰਿਵਾਰ ਦੇ ਆਮਦਨ ਦੇ ਕਾਗਜ਼ ਹੈਗੇ ਆ, ਪਲੱਸ ਜੋ ਤੁਹਾਡੇ ਕੋਲ ਫੰਡ ਹੈਗੇ ਆ, ਉਹਦੇ ਅਕੋਰਡਿੰਗ ਜੋ ਤੁਹਾਡੇ ਵਾਸਤੇ ਬੈਸਟ ਆਪਸ਼ਨ ਹੈਗੀ ਆ, ਜਿੱਥੇ ਤੁਹਾਡੀ ਛੇਤੀ ਐਂਡ ਜਲਦੀ ਜੀਟੀ ਕਲੀਅਰ ਹੋਏਗੀ, ਅਸੀਂ ਅਪਲਾਈ ਉਧਰਲੇ ਬੰਨੇ ਕਰਾਂਗੇ। That is the only reason ਕਿ ਜੇ ਆਪਾਂ ਜੁਲਾਈ ਦਾ ਇਨਟੇਕ ਲੈਣਾ, ਅਪ੍ਰੈਲ ਦਾ ਮਹੀਨਾ ਆਲਮੋਸਟ ਖਤਮ ਹੋਣ ਲੱਗਿਆ, ਮਈ, ਜੂਨ, ਦੋ ਮਹੀਨੇ ਆਪਣੇ ਕੋਲ ਰਹਿ ਗਏ ਤੇ ਪੰਦਰਾਂ ਤੋਂ ਲੈ ਕੇ ਵੀਹ ਦਿਨ ਜੁਲਾਈ ਦੇ ਰਹਿ ਗਏ ਆ।
ਹੂੰ
ਸੋ ਤਕਰੀਬਨ ਸੱਠ ਤੋਂ ਲੈ ਕੇ ਸੱਤਰ ਦਿਨ ਆਪਣੇ ਕੋਲ ਹੈਗੇ ਆ visa ਲੈਣ ਵਾਸਤੇ।
ਐਂਡ ਭਾਜੀ, ਇਹ ਸਭ ਨੂੰ ਪਤਾ, australia ਜੇਕਰ ਅਸੀਂ ਅਪਲਾਈ ਕਰਦੇ, ਪ੍ਰੋਸੈਸਿੰਗ ਟਾਈਮ ਕਈ ਵਾਰ ਬਹੁਤ ਹਾਈ ਚਲਿਆ ਜਾਂਦਾ, ਜਿਸ ਕਰਕੇ ਬੱਚਿਆਂ ਦਾ ਡਿਲੇਜ਼ ਹੁੰਦਾ।
ਹੂੰ
ਸੋ ਜੇਕਰ ਕਿਸੇ ਨੇ australia apply ਕਰਨਾ, ਦੋ ਹਜ਼ਾਰ ਚੌਵੀ ਪਾਸ ਆਊਟ ਹੈਗੇ, ਜੁਲਾਈ ਇਨਟੇਕ ਕਰਨਾ, ਅਪ੍ਰੈਲ ਦਾ ਮਹੀਨਾ ਰਹਿ ਗਿਆ, ਇੱਕੋ ਕੰਡੀਸ਼ਨ 'ਚ E S S global ਦੇ ਕੋਲ ਆਇਓ ਕਿ ਭਾਜੀ australia ਜਾਣਾ, ਨਾ ਹੀ ਸਿਡਨੀ ਨਾ ਹੀ ਮੈਲਬਰਨ, ਜਿੱਥੇ ਦਾਖਲਾ ਹੁੰਦਾ ਉੱਥੇ ਕਰਵਾ ਦਿਓ, ਅਸੀਂ ਜਾਣ ਨੂੰ ਤਿਆਰ ਹੈਗੇ ਆ। Then E S S ਤੁਹਾਡਾ ਕੇਸ ਲਏਗਾ ਵੀ ਐਂਡ visa ਵੀ ਲਵਾ ਕੇ ਦੇਗਾ।
ਹੂੰ ਬਿਲਕੁਲ, E S S ਦਾ ਬੜਾ ਲੰਬਾ ਤਜਰਬਾ, ਇਸੇ ਕਰਕੇ ਖਾਸ ਤੌਰ ਤੇ ਅਸੀਂ ਹਰ ਫਰਾਈਡੇ ਨੂੰ ਭਾਜੀ ਨੂੰ ਇਨਵਾਈਟ ਕਰਦੇ ਹਾਂ। ਬਹੁਤ ਹੀ ਕੀਮਤੀ ਸਮਾਂ ਵੀ ਆ, ਬਹੁਤ ਬਿਜ਼ੀ ਵੀ ਹੁੰਦੇ ਆ, ਤੇ ਪਿਛਲਾ ਸ਼ੋਅ ਅਸੀਂ ਸਟੂਡੀਓ ਕੀਤਾ ਸੀ ਤੇ ਹੁਣ ਇਹਨਾਂ ਨੂੰ ਖਾਸ ਤੌਰ ਤੇ ਜਲੰਧਰ ਦੇ ਵਿੱਚ ਸਗੋਂ ਹੁਣੇ ਡਰਾਈਵ ਕਰਕੇ ਪਹੁੰਚੇ ਸੀਗੇ ਤੇ ਥੋੜਾ ਅਸੀਂ ਲੇਟ ਵੀ ਹੋਏ। ਮੈਂ ਕਿਹਾ ਭਾਜੀ ਆਪਾਂ ਸ਼ੋਅ ਜ਼ਰੂਰ ਕਰਨਾ, ਕਿਉਂਕਿ ਬਹੁਤ ਸਾਰੇ ਇਸ ਟਾਈਮ ਸਟੂਡੈਂਟ ਨੇ ਜਿਨ੍ਹਾਂ ਦੇ ਰਿਜ਼ਲਟ ਆਉਣ ਵਾਲੇ ਆ ਤੇ ਉਹਨਾਂ ਨੇ ਜਾਣਾ, ਤੇ ਆਪਾਂ ਉਹਨਾਂ ਤੇ ਹੀ ਡਿਸਕਸ ਕਰਾਂਗੇ ਕਿਸ ਤਰ੍ਹਾਂ ਦੇ ਨਾਲ ਜਾਇਆ ਜਾ ਸਕਦਾ। australia ਬਾਰੇ ਗੱਲ ਕੀਤੀ ਹੈ ਭਾਜੀ, ਫੰਡਿੰਗ ਦੀ ਜਦੋਂ ਗੱਲ ਆਉਂਦੀ ਹੈ australia ਦੇ ਵਿੱਚ ਹਨਾ, ਸਭ ਤੋਂ ਮੇਨ ਤਾਂ ਉੱਥੇ ਹੀ ਗਰਾਰੀ ਅੜ ਜਾਂਦੀ ਹੈ ਕਿ ਬੱਚੇ ਉਹ ਦੇ ਹੀ ਨਹੀਂ ਪਾਉਂਦੇ ਡਾਕੂਮੈਂਟ ਜਿਹੜੇ ਚਾਹੀਦੇ ਹੁੰਦੇ ਆ, ਤਾਂ ਰਹਿ ਜਾਂਦੇ ਆ। ਪਰ ਇੱਕ ਨਾਲ ਦੀ ਨਾਲ ਇੱਕ ਗੱਲ ਕਈ ਵਾਰੀ ਆਪਾਂ ਦੇਖਦੇ ਵੀ ਹੁੰਦੇ ਆ ਹੁੰਦੀ ਹੈ ਕਿ ਐਜੂਕੇਸ਼ਨ ਲੋਨ ਪ੍ਰੋਵਾਈਡ ਕਰਦੇ ਆ ਬੈਂਕ ਹਨਾ, ਕਿੰਨਾ ਕੁ ਸਹਾਇਕ ਹੋ ਸਕਦਾ ਐਜੂਕੇਸ਼ਨ ਲੋਨ ਸਟੂਡੈਂਟ ਦੇ ਲਈ, ਪਰ ਕਿੰਨਾ ਕੁ ਸੌਖਾ ਮਿਲ ਜਾਂਦਾ? ਤੁਹਾਡਾ ਐਕਸਪੀਰੀਅੰਸ ਕੁਝ ਸਟੂਡੈਂਟਸ ਨਾਲ ਸ਼ਾਇਦ ਰਿਹਾ ਹੋਵੇ ਜਿਨ੍ਹਾਂ ਨੇ ਐਜੂਕੇਸ਼ਨ ਲੋਨ ਵਗੈਰਾ ਲਏ ਨੇ।
ਦੇਖੋ ਭਾਜੀ, ਜੇ ਤਾਂ ਬੱਚਾ ਲੈਂਦਾ ਪਿਆ ਐਜੂਕੇਸ਼ਨ ਲੋਨ ਐਂਡ ਆਪ ਲੈਂਦਾ ਪਿਆ ਐਂਡ ਬੈਂਕਾਂ ਚੋਂ ਲੈਂਦਾ ਪਿਆ, ਉਹ ਪ੍ਰੋਸੈਸ ਬਹੁਤ ਵਧੀਆ, because ਉਹ 'ਚ ਕੀ ਆ ਕਿ ਬੈਂਕ ਨੇ ਬੱਚਿਆਂ ਦੇ ਜਿਹੜੇ ਪੇਰੈਂਟਸ ਹੈਗੇ ਆ, ਕੋਈ ਵੀ ਪ੍ਰਾਪਰਟੀ ਦੇ ਡਾਕੂਮੈਂਟਸ ਹੈਗੇ, ਉਹਨਾਂ ਦੇ ਪਲੇਜ ਕਰ ਰਹੇ ਹੁੰਦੇ ਆ, ਪਲੱਸ ਉਹਨਾਂ ਦੀ ਆਮਦਨ ਵੇਖ ਕੇ ਉਹਨਾਂ ਨੂੰ ਜਿੰਨਾ ਕਿ ਲੋਨ ਬਣਦਾ ਉਹ ਸੈਂਕਸ਼ਨ ਕਰ ਦਿੰਦੇ ਆ ਭਾਜੀ। ਬਟ ਇੱਥੇ ਨਾ ਮੈਂ ਜਿਹੜੀ ਚੀਜ਼ ਫੀਲ ਕੀਤੀ ਹੈ, ਮੈਨੂੰ ਆਪ ਨੂੰ ਬਹੁਤ ਸਾਰੇ ਫੋਨ ਫੋਨ ਕਾਲਸ ਆਉਂਦੇ ਆ ਕਿ ਭਾਜੀ ਫੰਡਿੰਗ ਕਰਵਾ ਲਓ ਜੀ, ਆਹ ਕਰ ਦਾਂਗੇ, ਫਲਾਨ ਕਰ ਦਾਂਗੇ, ਲੋਨ ਕਰਵਾ ਦਾਂਗੇ। ਐਂਡ ਭਾਜੀ, ਇਹ ਬਹੁਤ ਤਗੜਾ ਸਕੈਮ ਚੱਲਦਾ ਪਿਆ ਅੱਜ ਦੀ ਡੇਟ ਦੇ ਵਿੱਚ, ਕਿਉਂਕਿ ਜਿੰਨਾ ਬੱਚੇ ਨੇ ਭਾਜੀ ਬਾਹਰ ਜਾਣਾ, ਉਹਨਾਂ ਨੂੰ ਪੈਸਿਆਂ ਦੀ ਰਿਕੁਆਇਰਮੈਂਟ ਵੀ ਹੈ, ਫੰਡਿੰਗ ਦੀ ਰਿਕੁਆਇਰਮੈਂਟ ਵੀ ਹੈ। ਬਹੁਤ ਸਾਰੇ ਭਾਜੀ ਪ੍ਰਾਈਵੇਟ ਜਿਹੜੇ ਇੰਸਟੀਟਿਊਸ਼ਨ ਹੈਗੇ ਨਾ, ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਹੈਗੇ ਆ, ਉਹ ਰਾਈਟ now ਬਹੁਤ ਤਗੜਾ ਸਕੈਮ ਕਰਦੇ ਪਏ ਆ। ਉਹ ਕਿਵੇਂ ਕਰਦੇ, ਤੁਹਾਨੂੰ ਮੈਂ ਇਹ ਵੀ ਦੱਸ ਦਿੰਦਾ। ਉਹ ਕਹਿੰਦੇ ਜੀ ਤੁਹਾਨੂੰ ਐਜੂਕੇਸ਼ਨ ਲੋਨ ਕਰਵਾ ਦਾਂਗੇ, ਅਨਸਿਕਿਉਰਡ ਲੋਨ ਕਰਵਾ ਦਾਂਗੇ ਜਾਂ ਕਿਸੇ ਵੀ ਤਰੀਕੇ ਦਾ ਲੋਨ ਕਰਵਾ ਦਾਂਗੇ। ਜਿੰਨਾ ਤੁਹਾਡਾ ਲੋਨ ਅਮਾਉਂਟ ਹੈ, ਬੈਂਕ ਦੀ ਪ੍ਰੋਸੈਸਿੰਗ ਫੀਸ ਉਹਦੀ ਹੈਗੀ ਹੈ ਇੱਕ ਪਰਸੈਂਟ ਜਾਂ ਡੇਢ ਪਰਸੈਂਟ, ਪਲੱਸ ਲੋਨ ਕਰਾਉਣ ਦਾ ਜਦੋਂ ਤੁਹਾਡਾ ਲੋਨ ਸੈਂਕਸ਼ਨ ਹੋ ਕੇ ਡਿਸਬਰਸ ਤੁਹਾਡੇ ਖਾਤੇ 'ਚ ਹੋ ਗਿਆ, ਅਸੀਂ ਆਪਣਾ ਕਮਿਸ਼ਨ ਲਵਾਂਗੇ ਜੀ, that is ਤਿੰਨ ਪਰਸੈਂਟ ਤੋਂ ਲੈ ਕੇ ਚਾਰ ਪਰਸੈਂਟ। ਸੋ ਭਾਜੀ, ਜੇ ਕਿਸੇ ਨੇ ਚਾਲੀ ਲੱਖ ਦਾ ਲੋਨ ਕਰਵਾਇਆ, ਤਿੰਨ ਪਰਸੈਂਟ ਤੋਂ ਚਾਰ ਪਰਸੈਂਟ ਉਹ ਕਮਿਸ਼ਨ ਚੱਲ ਗਈ ਬੰਦੇ ਦੀ, ਪਲੱਸ ਇੱਕ ਪਰਸੈਂਟ ਪ੍ਰੋਸੈਸਿੰਗ ਫੀਸ ਚੱਲ ਗਈ, ਉਹ ਡੇਢ ਤੋਂ ਲੈ ਕੇ ਦੋ ਲੱਖ ਰੁਪਏ ਦਾ ਤਾਂ ਖਰਚਾ ਹੀ ਆ ਗਿਆ। ਔਨ ਟੌਪ ਆਫ that, ਜੇ ਚਾਲੀ ਲੱਖ ਦਾ ਬੱਚੇ ਨੇ ਲੋਨ ਕਰਵਾਇਆ, ਉਹ ਤੇ ਡੇਢ ਤੋਂ ਲੈ ਕੇ ਦੋ ਲੱਖ ਰੁਪਇਆ ਇੰਸ਼ੋਰੈਂਸ ਹੋਏਗਾ ਜਿਹੜਾ ਬੈਂਕ ਕਰਦਾ। ਸੋ ਟੈਕਨੀਕਲੀ ਜੇ ਚਾਲੀ ਲੱਖ ਦਾ ਲੋਨ ਸੀਗਾ, ਅਠੱਤੀ ਲੱਖ ਰੁਪਇਆ ਬੱਚੇ ਦੇ ਖਾਤੇ 'ਚ ਆਂਦਾ। ਐਂਡ ਰੱਬ ਨਾ ਕਰੇ ਭਾਜੀ, ਜੇ ਡਿਲੇ ਹੋ ਗਿਆ ਜਾਂ visa ਨਹੀਂ ਲੱਗਿਆ, ਬੱਚੇ ਨੇ ਕਹਿਣਾ ਜੀ ਪੈਸੇ ਮੋੜਨੇ ਆ, ਉੱਥੇ ਉਹਨੂੰ ਵਿਆਜ ਵੀ ਪੈਣਾ, ਫੋਰਕਲੋਜ਼ਰ ਚਾਰਜੇਸ ਵੀ ਪੈਣੇ ਹੈਗੇ ਆ, ਪਲੱਸ ਜੋ ਉਹਨੇ ਪ੍ਰੋਸੈਸਿੰਗ ਫੀਸਾਂ ਜਾਂ ਜੋ ਪੈਸੇ ਪੇ ਕੀਤੇ ਉਹ ਵਾਪਸ ਵੀ ਨਹੀਂ ਆਣੇ।
ਸੋ ਟੈਕਨੀਕਲੀ ਇਹ ਰਿਕੁਐਸਟ ਹਰ ਇੱਕ ਸਟੂਡੈਂਟ ਨੂੰ ਕਰਾਂਗਾ ਕਿ ਜੇਕਰ ਤੁਸੀਂ ਐਜੂਕੇਸ਼ਨ ਲੋਨ ਦੇਖ ਰਹੇ ਹੋ, ਕਾਈਂਡਲੀ ਆਪਣੇ ਆਪ ਡਾਇਰੈਕਟ ਬੈਂਕ ਜਾ ਕੇ ਐਜੂਕੇਸ਼ਨ ਲੋਨ ਦੀ ਕੀ ਫਾਰਮੈਲਿਟੀ ਹੈ, ਕੀ ਰਿਕੁਆਇਰਮੈਂਟ ਹੈ ਤੇ ਕੀ ਉਹਦੀ ਪ੍ਰੋਸੈਸਿੰਗ ਫੀਸ ਜਾਂ ਹਿਡਨ ਚਾਰਜੇਸ ਹੈ, ਇਹ ਜ਼ਰੂਰ ਆਪ ਪਤਾ ਕਰ ਲਿਓ। ਨਾ ਹੀ ਆਪਣੇ ਕੰਸਲਟੈਂਟ ਜਾਂ ਏਜੰਟ ਦੇ ਸਿਰ ਤੇ ਛੱਡਿਓ ਕਿ ਭਾਜੀ, ਮੇਰਾ ਲੋਨ ਕਰਵਾ ਦਿਓ, ਕਿਉਂਕਿ ਉਹਨੇ ਤਾਂ ਕਰਵਾ ਹੀ ਦੇਣਾ, ਬਟ ਜਿਹੜੇ ਬੰਦੇ ਨੇ ਕਰਨਾ, ਸ਼ਾਇਦ ਜੇਕਰ ਉਹ ਪ੍ਰਾਈਵੇਟ ਇੰਸਟੀਟਿਊਸ਼ਨ ਹੈਗਾ ਨਾ, ਤੁਹਾਡਾ ਰੁਪਈਆ ਦੋ ਢਾਈ ਤਿੰਨ ਲੱਖ ਰੁਪਈਆ ਖਰਾਬ ਹੋ ਸਕਦਾ। ਸੋ ਇੱਥੇ ਖਿਆਲ ਰੱਖਣ ਦੀ ਲੋੜ ਹੈ।